ਪੰਜਾਬ ਲਾਈ 88 ਚੈਨਲ ਤੇ ਤੁਹਾਡਾ ਸਵਾਗਤ ਹੈ ਇਸ ਵੇਲੇ ਦੀ اہم ਖਬਰ ਗਦਾਪੁਰ ਸ਼ਹਿਰ ਦੇ ਮੇਨ ਬਾਜ਼ਾਰ ਵਿੱਚ ਪੰਜਾਬ ਵਾਟ ਹਾਊਸ ਨਾਮਕ ਸ਼ੋਰੂਮ ਤੇ 30 17 ਜੁਲਾਈ ਨੂੰ ਦੰ ਦਿਹਾੜੇ ਗੋਲੀ ਚਲਾਉਣ ਵਾਲੇ ਦੋ ਦੋਸ਼ੀਆਂ ਵਿੱਚੋਂ ਇੱਕ ਦੋਸ਼ੀ ਨੂੰ ਫੜੇ ਜਾਣ ਤੋਂ ਬਾਅਦ ਪੰਜਾਬ ਹੈ ਅਸੋਸੀਏਸ਼ਨ ਕਾਰਪੋਰੇਸ਼ਨ ਦੇ ਚੇਅਰਮੈਨ ਸ੍ਰੀ ਰਮਨ ਮੈਲਵਲ ਨੂੰ ਅੱਜ ਪੰਜਾਬ ਵਾਟ ਹਾਊਸ ਦੇ ਮਾਲਕ ਨਾਲ ਵਿਸ਼ੇਸ਼ ਆਉਂਤੇ ਮੁਲਾਕਾਤ ਕੀਤੀ ਗਈ ਇਸ ਮੌਕੇ ਤੇ ਉਹਨਾਂ ਦੇ ਨਾਲ ਵਪਾਰ ਮੰਡਲ ਦਾ ਬਾਬਪੁਰ ਦੇ ਪ੍ਰਧਾਨ ਰਗਵੀਰ ਸਿੰਘ ਖਾਲਸਾ ਅਤੇ ਹੋਰ ਆਗੂ ਮੌਜੂਦ ਸਨ ਜਦ ਕੇ ਸਬੰਧਤ ਦੁਕਾਨਦਾਰ ਨੇ ਚੇਅਰਮੈਨ ਰਮਨਬੈਲ ਐਸਐਸਪੀ ਗੁਰਦਾਸਪੁਰ ਸਮੇਤ ਸਮੁੱਚੇ ਪੁਲਿਸ ਪ੍ਰਸ਼ਾਸਨ ਦਾ ਕੇਤੇਤਾ ਹੋਤੇ ਧੰਨਵਾਦ ਕੀਤਾ ਪੰਜਾਬ ਵਾਚ ਹਾਊਸ ਦੇ ਮਾਲਕ ਨਾਲ ਮੁਲਾਕਾਤ ਦੌਰਾਨ ਚੇਅਰਮੈਨ ਰਮਨਬੈਲ ਨੇ ਕਿਹਾ ਕਿ ਜੋ ਬੀਤੀ 17 ਜੁਲਾਈ ਨੂੰ ਗੋਲੀकांड ਹੋਇਆ ਸੀ ਉਸ ਦਾ ਇੱਕ ਦੋਸ਼ੀ ਪੁਲਿਸ ਨੇ ਫੜ ਲਿਆ ਹੈ ਜਦਕੇ ਦੂਜੇ ਦੋਸ਼ੀ ਨੂੰ ਵੀ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ ਉਹਨਾਂ ਨੇ ਕਿਹਾ ਕਿ ਪੁਲਿਸ ਅਧਿਕਾਰੀਆਂ ਵੱਲੋਂ ਪੂਰੀ ਗਹਿਰਾਈ ਨਾਲ ਇਸ ਸਾਜ਼ਿਸ਼ ਦਾ ਪਤਾ ਲਗਾਇਆ ਜਾ ਰਿਹਾ ਹੈ ਅਤੇ ਇਸ ਘਟਨਾ ਦੇ ਸਾਰੇ ਜ਼ਿੰਮੇਵਾਰ ਦੋਸ਼ੀਆਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਸੂਬੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਬਹਾਲ ਰੱਖਣ ਲਈ ਪੂਰੀ ਤਰ੍ਹਾਂ ਨਾਲ ਵਚਨਬੰਦ ਹੈ ਅਤੇ ਕਿਸੇ ਵੀ ਸਮਾਜ ਵਿਰੋਧੀ ਅੰਸਰ ਨੂੰ ਸ਼ਾਂਤੀ ਭੰਗ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਦੁਕਾਨਦਾਰਾਂ ਤੇ ਵਪਾਰੀਆਂ ਦੀ ਸੁਰੱਖਿਆ ਲਈ ਪੂਰਤਾ ਪ੍ਰਬੰਧ ਕੀਤੇ ਜਾਣਗੇ ਤਾਂ ਜੋ ਸ਼ਹਿਰ ਅੰਦਰ ਵਪਾਰ ਹੋਰ ਪਰਫੁੱਲਤ ਹੋ ਸਕੇ। ਦੇਖੋ ਦਰਬਾਸਪੁਰ ਤੋਂ ਪੱਤਰਕਾਰ ਅਮਰਜੀਤ ਦੀ ਖਾਸ ਰਿਪੋਰਟ। ਅੱਜ ਦੇ ਦੁਆਰਾ ਪੰਜਾਬ ਵਾਰਡ ਕੰਪਨੀ ਜਿਹੜੀ ਬਾਟਾ ਚੌਂਕ ਦਰਬਾਸਪੁਰ ਦੇ ਵਿੱਚ ਸਥਿਤ ਹੈ। ਸਾਨੂੰ ਨਾਲ ਉਹ ਢਿੱਕੀ ਜੀ ਜਿਹੜੇ ਦੇ ਓਨਰ ਨੇ ਉਹ ਵਾਕਇਸ ਦੀ 날17 ਜੁਲਾਈ ਨੂੰ ਇਹ ਆ ਦੇ ਇੱਥੇ ਗਨ ਸ਼ਾਟਸ ਹੋਏ ਸੀ ਪਰ ਉਸ ਵਕਤ ਪਰਮੇਸ਼ਵਰ ਨੇ ਕਿਰਪਾ ਕੀਤੀ ਕਿ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਪਰ ਮੈਂ ਜੁਠੀ ਆਇਆ ਮਾਨੂੰ ਡਰਸ ਆ ਕਿ ਜਿਹੜੇ ਕਲਪਰੇਟ ਸੀਗੇ ਜਿਨ੍ਹਾਂ ਨੂੰ ਉਦੋਂ ਇਤਿਆਹ ਸੀ ਕਿ ਸਮਾਜ ਵਿਰੋਧੀ ਅੰਸਰ ਉਹ ਅੱਜ ਫੜੇ ਗਏ ਨੇ ਇੱਕ ਬੰਦਾ ਉਹਨਾਂ ਚ ਫੜਿਆ ਗਿਆ ਔਰ ਕੋਲਸ ਦੂਸਰੇ ਦੇ ਪਿਛੇ ਵੀ ਲੱਗੀ ਆ ਉਹ ਵੀ ਫੜਿਆ ਜਾਊਗਾ ਸੋ ਮੈਂ ਅੱਜ ਇਲਾਕਾ ਵਾਸੀਆਂ ਨੂੰ ਸ਼ਹਿਰ ਵਾਸੀਆਂ ਨੂੰ ਇੱਕ ਵਿਸ਼ਵਾਸ ਦਿਵਾਉਣਾ ਕਿ ਸਾਡੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਕੋਲ ਜਮਾਲ ਜੀ ਦੀ ਯੋਗਗਵਾਈ ਥਲੇ ਤੁਹਾਡੀ ਜਾਇਦ ਤੇ ਮਾਲ ਦੀ ਰਾਖੀ ਕਰਨ ਲਈ ਵਚਨਬੱਧ ਹੈ ਔਰ ਕਿਸੇ ਵੀ ਕੀਮਤ ਉੱਪਰ ਜਿਹੜੇ ਸਮਾਜ ਵਿਰੋਧੀ ਅੰਸਰ ਨੇ ਜਿਹਨਾਂ ਨੂੰ ਆਪਾਂ ਐਂਟੀ ਸੋਸ਼ਲ ਐਲੀਮੈਂਟ ਕਹਿੰਦੇ ਆ ਇਹਦੇ ਵੀ ਸਰਬ ਨਹੀਂ ਚੁੱਕਣ ਦਿੱਤਾ ਜਾਊਗਾ ਔਰ ਮੈਂ ਉਹ ਅੱਜ ਜਿਲ੍ਹਿਆਂ ਘਰਾਈਆਂ ਤੋਂ ਪੰਜਾਬ ਪੁਲਿਸ ਦਾ ਖਾਸ ਕਰਕੇ ਜਿਹੜੇ ਸਾਡੇ ਐਸਐਸਪੀ ਬਰਦਾਸ਼ਪੁਰ ਨੇ ਦਿੱਤੇ ਜੀ ਉਹਨਾਂ ਦਾ ਵੀ ਮੈਂ ਤਨਵਾਦ ਕਰਦਾ ਨੂੰ ਮੁਬਾਰਕ ਦਿਨਾ ਕਿ ਇਹ ਜਿਹੜਾ ਇੱਕ ਇਨਸੀਡੈਂਟ ਹੋਇਆ ਸੀ ਜਿਹੜੀ ਇੱਕ ਸ਼ਹਿਰ ਦੇ ਵਿੱਚ ਬੜੀ ਚਰਚਾ ਆਈ ਔਰ ਕਿਸੇ ਹੱਦ ਤੱਕ ਲੋਕਾਂ ਦੇ ਵਿੱਚ ਥੋੜਾ ਜਿਹਾ ਡਰ ਦਾ ਮਾਹੌਲ ਵੀ ਆ ਗਿਆ ਸੀਗਾ ਪਰ ਉਹਨਾਂ ਨੇ ਬਹੁਤ ਤੇਜ਼ੀ ਦੇ ਨਾਲ 17 ਜਨਵਰੀ ਨੂੰ ਇਹ ਹੋਇਆ ਹੁੰਦਾ ਤੇ 23 ਨੂੰ 22 ਸ਼ਾਮ ਨੂੰ ਇਹਨੂੰ ਉਹ ਬੰਦੇ ਜਿਹੜੇ ਨੇ ਫੜੇ ਜਾਂਦੇ ਨੇ ਸੋ ਬਹੁਤ ਕੁਇਕ ਐਕਸ਼ਨ ਲਿਆ ਉਹਦੇ ਲਈ ਪੰਜਾਬ ਪੁਲਿਸ ਵਧਾਈ ਦੀ ਹੱਕਦਾਰ ਹੈ ਉਹਦੇ ਨਾਲ ਹੀ ਮੈਂ ਧੰਨਵਾਦ ਕਰਦਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਸ਼੍ਰੀ ਗਗਨਪਰ ਸਿੰਘ ਡਿਪਟੀ ਕਮਿਸ਼ਨਰ ਬਰਦਾਸਪੁਰ ਔਰ ਡੀਆਈਜੀ ਬਾਰਡਰ ਰੇਜ ਮਾਨਕ ਸਿੰਘ ਜੀ ਜਿਨ੍ਹਾਂ ਨੇ ਸਾਰੇ ਨੇ ਟੀਮ ਵਰਕ ਕਰਕੇ ਇਸ ਮਸਲੇ ਨੂੰ ਹੱਲ ਕੀਤਾ ਔਰ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਤੁਸੀਂ ਸਾਰੇ ਚੰਗੇ ਵਪਾਰੀ ਹੋ ਤਗੜੇ ਹੋ ਕੇ ਆਪਣੇ ਕੰਮ ਕਰੋ ਕਿਸੇ ਕਿਸੇ ਨੂੰ ਵੀ ਕੋਈ ਪ੍ਰੋਬਲਮ ਲਾਅ ਐਂਡ ਆਰਡਰ ਵੱਲੋਂ ਨਹੀਂ ਹੋਣ ਦਿੱਤੀ ਜਾਊਗੀ ਇਹ ਤੁਹਾਡੀ ਜਾਣ ਮਾਲ ਦੀ ਰਾਖੀ ਸਰਕਾਰ ਦੀ ਪਹਿਲੀ ਡਿਊਟੀ ਹੈ ਸਾਡੇ ਮੁੱਖ ਮੰਤਰੀ ਜੀ ਇਸ ਵੱਲੋਂ ਬਹੁਤ ਸੰਵੇਦਨਸ਼ੀਲ ਨੇ ਕਿ ਜਿੱਥੇ ਤੱਕ ਲਾਅ ਐਂਡ ਆਰਡਰ ਦੀ ਗੱਲ ਆਉਂਦੀ ਹੈ ਉਹ ਕਿਸੇ ਨੂੰ ਬਖਸ਼ਿਆ ਨਹੀਂ ਜਾਂਦਾ ਖਾਸ ਕਰਕੇ ਲਾਅ ਐਂਡ ਆਰਡਰ ਦੇ ਵਿੱਚ ਕਿਤੇ ਵੀ ਕੋਈ ਵੀ ਪੋਲੀਟੀਕਲ ਇੰਟਰਫੇਰੈਂਸ ਜਿਹੜੀ ਆ ਉਹ ਨਹੀਂ ਹੋਊਗੀ ਸੋ ਸ੍ਰੀ ਜੀ ਤੁਹਾਡੇ ਤਾਹੁ ਦੇ ਸਰਦ ਦੀ ਮੁਬਾਰਕ ਆ ਜਿਹੜੇ ਬੰਦੇ ਇੱਥੇ ਖੜੇ ਗਏ ਨੇ ਔਰ ਜਿਹੜੀ ਤੁਹਾਡੀ ਕੰਪਲੇਨ ਸੀਗੀ ਉਹਦੇ ਤੇ ਬਹੁਤ ਤੇਜ਼ੀ ਦੇ ਨਾਲ ਅਸਰ ਹੋਇਆ ਔਰ ਮੈਂ ਅੱਜ ਵਿਪਾਰ ਮੰਡਲ ਗੁਰਦਾਸਪੁਰ ਦਾ ਵੀ ਪ੍ਰਵਾਦ ਕਰਦਾ ਸਾਡੇ ਖਾਲਸਾ ਜੀ ਦੇ ਚੇਅਰਮੈਨ ਸਾਹਿਬ ਨੇ ਲੀਜੀ ਜੀ ਨੇ ਸ਼ਮਾ ਜੀ ਨੇ ਲੰਦਾ ਜੀ ਨੇ ਰਵੀ ਜੀ ਨੇ ਸਭ ਜਮੰਦੀ ਤੋਂ ਲਾਇਰ ਸਾਹਿਬ ਇਹਨਾਂ ਸਾਰਿਆਂ ਨੇ ਇਕਜੁੱਟ ਹੋ ਕੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਸਾਹਮਣੇ ਬਾਜ਼ਾਰ ਦੇ ਮਸਲੇ ਚੁੱਕੇ ਸੀਗੇ ਔਰ ਉਹਦੇ ਵਿੱਚ ਕੋਈ ਐਕਸ਼ਨ ਹੋ ਗਿਆ ਅੱਗੇ ਤੋਂ ਵੀ ਤਾਂ ਬੇਨਤੀ ਕਰੂੰਗਾ ਵਿਪਾਰ ਮੰਡਲ ਪਾਲੀਆਂ ਦੀ ਜੀ ਨੁਮਾਇੰਦੀ ਕੀ ਕਰ ਦਿਓ ਕੋਈ ਵੀ ਗੱਲ ਹੋਵੇ ਗ੍ਰਸਟੀ ਕੰਮਿਸ਼ਨ ਹਮੇਸ਼ਾ ਤੁਹਾਡੇ ਨਾਲ ਮਜ਼ਬੂਤੀ ਨਾਲ ਖੜੀ ਆ ਔਰ ਡੇ ਟੂ ਡੇ ਦੇ ਵਿੱਚ ਵੀ ਜੇ ਕੋਈ ਆ ਮਸਲਾ ਹੁੰਦਾ ਹ ਹਰਦੇਸ਼ ਭਾਜਨ ਜੀ ਉਹ ਜ਼ਰੂਰ ਕੰਮਿਸ਼ਨ ਦੇ ਧਿਆਨ ਦੇ ਵਿੱਚ ਲਿਆਓ ਤਾਂ ਕਿ ਪਾਬਾਅ ਪੈਰ ਹੋ ਕੇ ਜੇ ਤੁਹਾਨੂੰ ਤੁਹਾਡੀ ਮਸਲੇ ਸਿਆ ਨੇ ਉਹ ਹੱਲ ਕਰਾਂਗੇ ਸੋ ਇੱਕ ਵਾਰੀ ਫੇਰ ਉਹ ਖਾਲਗੁਰੂ ਦਾ ਧੰਨਵਾਦ ਤੁਹਾਨੂੰ ਸਾਡੇ ਵੀਰ ਡਿੱਕੀ ਨੂੰ ਆਪਣੇ ਬਾਹਰ ਦੇ ਕੇ ਬਚਾਇਆ ਵੀ ਆ ਔਰ ਇੱਕ ਡਿੱਕੀ ਵਧਾਈ ਦਾ ਪਾਤਰ ਆ ਜਿਹਨੇ ਮਰਬੂਤੀ ਦੇ ਨਾਲ ਇਸ ਇਨਸੀਡੈਂਟ ਦੇ ਖਿਲਾਫ ਗੱਲ ਕੀਤੀ ਆ ਔਰ ਆਪਣੇ ਆਪ ਨੂੰ ਮਜਬੂਤ ਕੀਤਾ ਇਹਨੇ ਸਾਰੇ ਵਪਾਰੀਆਂ ਦੇ ਜਿਸ ਵਾਧਾ ਦੀ ਤਰਜਮਾਨੀ ਕਰਦੇ ਹੋ ਸਾਰਿਆਂ ਨਾਲ ਇੱਕ ਬਹੁਤ ਵਧੀਆ ਸਿਸਟਮ ਬਣਾ ਕੇ ਇਹਨੇ ਦੱਸਿਆ ਵੀ ਤਾਂ ਕਿ ਜਿਹੜੇ ਐਂਟੀ ਸੋਸ਼ਲ ਐਲੀਮੈਂਟ ਨੇ ਉਹਨਾਂ ਦਾ ਕਿਵੇਂ ਨਿਖੇੜਾ ਜਾ ਸਕਦਾ ਸੋ ਸਰਕਾਰ ਔਰ ਅੰਮੋਲ ਤੇ ਜੀ ਤਾੜੇ ਨਾਲ ਖੜੀ ਆ ਧੰਨਵਾਦ ਔਰ ਕੋਈ ਵੀ ਗਰਦਾਸਪੁਰ ਦੇ ਵਿੱਚ ਐਸਾ ਇਨਸੀਡੈਂਟ ਪਰਮਿਸ਼ਨ ਕਰੇ ਹੋਵੇ ਵੀ ਨਾ ਪਰ ਜੇ ਕੋਈ ਹੋਏ ਨੇ ਭਾਵੇਂ ਕਰਾਣਾ ਦਾ ਸੀ ਆਵੇ ਬਰਦਾਸ਼ਤ ਬੰਦਾ ਸੀਗਾ ਉਹ ਪਹਿਲ ਦੇ ਆਧਾਰ ਤੇ ਉੱਪਰ ਪੰਜਾਬ ਦੀ ਪੁਲਿਸ ਨੇ ਹਲ ਕਰਕੇ ਦਿੱਤਾ ਸਾਡੀ ਪੁਲਿਸ ਜਿਹੜੀ ਸਾਡੀ ਇਹ ਸਾਰੇ ਹਿੰਦੁਸਤਾਨ ਚ ਡਸਟ ਪਰਫਾਰਮਡ ਫੋਰਸ ਹੈਗੀ ਆ ਔਰ ਇੱਕ ਵਾਰੀ ਫੇਰ ਐਸਐਸਪੀ ਜੀ ਬਰਦਾਸ਼ਤ ਵਾਲੀ ਸਾਰੀ ਟੀਮ ਨੂੰ ਮੁਬਾਰਕਬਾਦ ਤੇ ਧੰਨਵਾਦ ਬੰਦਾ ਧੰਨਵਾਦ ਕਰਦਾ ਹੂ ਸਪੈਸ਼ਲੀ ਪੰਜਾਬ ਪੁਲਿਸ ਦਾ ਰਮਨਬਾਲ ਜੀ ਦਾ ਬਾਕੀ ਆਪਣੇ ਵਪਾਰ ਮੰਡਲ ਦਾ ਸਾਰਿਆਂ ਨੇ ਮੇਰਾ ਸਾਥ ਦਿੱਤਾ ਰੱਖ ਕੇ ਔਰ ਗਾਹ ਵੀ ਮੇਰਾ ਸਾਥ ਜੁੜਦੇ ਰਹੇ ਮੈਨੂੰ ਐਸਟੀਓ ਬਾਕੀ